ਹਾਂਜੀ ਸਤ ਸੰਗਤ ਜੀ, ਆਪ ਜੀ ਨੇ ਅ, ਦਿਲਸ਼ਾਦ ਅਖ਼ਤਰ ਜੀ ਦੀ ਨਾਲ ਵੀਡੀਓ ਲਾਈ ਹੋਈ ਆ। ਮੈਂ ਆਪਾਂ ਇਹ ਗਾਣਾ ਸੁਣਨਾ ਆ, ਹਨਾ। ਦਿਲਸ਼ਾਦ ਅਖ਼ਤਰ ਜੀ ਕੁਝ ਗਾਉਂਦੇ ਨੇ ਤੇ ਗਾਉਂਦੇ ਗਾਉਂਦੇ ਕੁਝ ਬੋਲ ਜਾਂਦੇ ਨੇ, ਔਰ ਜੋ ਬੋਲਿਆ ਹੋਇਆ ਆਪਾਂ ਉੱਤੇ ਧਿਆਨ ਦੇਣਾ ਆ, ਹਨਾ। ਆ ਪਹਿਲਾਂ ਸੁਣੋ ਦਿਲਸ਼ਾਦ ਅਖ਼ਤਰ ਜੀ ਕੀ ਕਹਿ ਰਹੇ ਆ, ਫਿਰ ਆਪਾਂ ਗੱਲ ਕਰਦੇ ਆ।
ਸ਼ਾਹੇ ਸ਼ਹਿਨਸ਼ਾਹ ਪਰਵਰਦਿਗਾਰ ਸ਼੍ਰੀ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ, ਜਿਨ੍ਹਾਂ ਨੇ ਖਾਲਸਾ ਪੰਥ ਦੀ ਨੀਂਹ ਰੱਖੀ। ਅੱਜ ਨੀਲੀਆਂ ਪੀਲੀਆਂ ਦਸਤਾਰਾਂ ਨਜ਼ਰ ਆਉਂਦੀਆਂ ਨੇ ਬਦੌਲਤ ਦਸਮੇਸ਼ ਪਿਤਾ ਸ਼੍ਰੀ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ। ਖਾਲਸੇ ਦਾ ਜਨਮ ਖੰਡੇ ਦੀ ਧਾਰ 'ਚੋਂ ਹੋਇਆ। ਤੋ ਅਰਜ਼ ਕਰਨ ਲੱਗਾ, ਚਾਹੇ ਮੇਰਾ ਨਾਂ ਦਿਲਸ਼ਾਦ ਅਖ਼ਤਰ ਆ, ਮੇਰਾ ਗੁਰੂ ਗ੍ਰੰਥ ਸਾਹਿਬ ਤੇ ਅਕੀਦਾ ਹੈ, ਘਰੋਂ ਤੁਰਨ ਲੱਗਿਆ ਪੰਜਾਂ ਬਾਣੀਆਂ ਦਾ ਪਾਠ ਜ਼ਰੂਰ ਕਰਕੇ ਆਉਣਾ। ਆਪਣੇ ਵੱਲੋਂ ਮੁਖਾਤਬ ਕਰਕੇ ਚੰਦ ਲਾਈਨਾਂ ਦਸਮੇਸ਼ ਪਿਤਾ ਨੂੰ। ਹਾਂਜੀ। ਕਲਗੀਆਂ ਵਾਲਿਆ ਮੈਂ ਤੈਨੂੰ ਸਲਾਮ ਕਹਿਣਾ, ਕਲਗੀਆਂ ਵਾਲਿਆ, ਕਲਗੀਆਂ ਵਾਲਿਆ ਮੈਂ ਤੈਨੂੰ ਸਲਾਮ ਕਹਿਣਾ। ਇਹ ਤੇ ਠੀਕ ਹੈ ਕਿ ਮੁਸਲਮਾਨ ਹਾਂ ਮੈਂ, ਹਿੰਦੂ ਸਿੱਖ ਸਾਰੇ ਤੈਨੂੰ ਪੂਜਦੇ ਨੇ, ਹਿੰਦੂ ਸਿੱਖ ਸਾਰੇ ਤੈਨੂੰ ਪੂਜਦੇ ਨੇ, ਤੇ ਰੱਖਦਾ ਤੇਰੇ ਤੇ ਸਤਿਗੁਰ ਈਮਾਨ ਹਾਂ ਮੈਂ। ਮਜ਼ਹਬ ਸ਼ਾਇਰ ਦਾ ਬਸ ਇਨਸਾਨੀਅਤ ਹੈ, ਤੇ ਕਲਾਕਾਰ ਇੱਕ ਸ਼ਾਇਰ ਇਨਸਾਨ ਹਾਂ ਮੈਂ। ਉੱਚ ਦਾ ਪੀਰ ਕਿਹਨੇ ਕਿਹਾ ਸੀ? ਸਾਡੇ ਪੈਗੰਬਰਾਂ ਨੇ ਸਜਦੇ ਕਰੇ ਤੈਨੂੰ, ਸਾਡੇ ਪੈਗੰਬਰਾਂ ਨੇ ਸਜਦੇ ਕਰੇ ਤੈਨੂੰ, ਤੇ ਭੀਖਣ ਸ਼ਾਹ ਦੀ ਸੱਚੀ ਸੰਤਾਨ ਹਾਂ ਮੈਂ।
ਹਾਂਜੀ ਸੁਣਿਆ। ਹੁਣ ਆ ਜਿਹੜੀ ਗੱਲ ਦਿਲਸ਼ਾ- ਦਿਲਸ਼ਾਦ ਅਖ਼ਤਰ ਜੀ ਨੇ ਕਹੀ ਆ, ਕੀ ਕਿਹਾ ਭਲਾ? ਵੀ ਮੈਂ ਭੀਖਮ ਸ਼ਾਹ ਦੀ ਔਲਾਦ ਆ, ਮੈਂ ਭੀਖਮ ਦੇ ਭੀਖਮ ਦਾ ਬੱਚਾ ਆ, ਮੈਂ ਭੀਖਮ ਦੀ ਕੁੱਲ ਚੋਂ ਆਉਂਦਾ। ਹੁਣ ਆਪਾਂ ਨੂੰ ਕਿਸੇ ਨੂੰ ਨਹੀਂ ਪਤਾ ਭੀਖਮ ਕੌਣ ਆ, ਹਨਾ। ਇਹ ਪਤਾ ਕਿਹਨੂੰ ਆ? ਪਤਾ ਕਿਹਨੂੰ ਆ? ਜਿਹੜੇ ਪੰਜਾਬ ਦੇ ਵਿੱਚ ਪਝੱਤਰ ਸਾਲ ਤੋਂ ਪਝੱਤਰ ਸਾਲ ਤੋਂ ਕਾਨੂੰਨ ਵੀ ਉਹਨਾਂ ਦੇ ਹੱਥ 'ਚ ਆ, ਪਝੱਤਰ ਸਾਲ ਤੋਂ ਕਾਨੂੰਨ ਵੀ ਉਹਨਾਂ ਦੇ ਹੱਥ 'ਚ ਆ ਤੇ ਧਰਮ ਦੀ ਬਾਗਡੋਰ ਵੀ ਉਹਨਾਂ ਦੇ ਹੱਥ 'ਚ ਆ। ਕੌਣ ਨੇ ਉਹ? ਫਰੀਦਾ ਲੋੜੇ ਦਾਖ ਬਜੋਰੀਆਂ ਕਿੱਕਰ ਬੀਜੇ ਜੱਟ। ਹੁਣ ਜੱਟ ਜੇ ਕਹੀਏ ਸਾਰੇ ਮਾੜੇ ਆ, ਇਦਾਂ ਨਹੀਂ। ਜੱਟ ਦਾ ਮਤਲਬ ਆ ਇੱਥੇ, ਜੱਟ ਦਾ ਮਤਲਬ ਆ ਹੰਕਾਰ। ਹੰਕਾਰ ਕਰਕੇ ਹੰਕਾਰ ਕਰਕੇ ਲੋਕਾਂ ਨੇ ਧਰਮ ਦੇ ਉੱਤੇ, ਜਿਸ ਤਰ੍ਹਾਂ ਧਰਮ ਬ੍ਰਾਹਮਣ ਨੇ ਹਿੰਦੂ ਧਰਮ ਪੈਦਾ ਕਰ ਦਿੱਤਾ, ਹਿੰਦੂ ਧਰਮ ਬਣਾ ਕੇ ਆਪ ਉਹਨਾਂ ਦੇ ਸਿਰ ਤੇ ਬਹਿ ਗਿਆ, ਇਦਾਂ ਹੀ ਜਿਹੜਾ ਜੱਟ ਆ ਜੱਟ ਆ ਜੱਟ ਨੇ ਸਿੱਖ ਧਰਮ ਬਣਾ ਕੇ ਉਹਦੇ ਉੱਤੇ ਬਹਿ ਗਿਆ।
ਗੁਰੂ ਨਾਨਕ ਦਾ ਪੰਥ ਦੀ ਗੱਲ ਕਰਦਾ, ਗੁਰੂ ਨਾਨਕ ਸਾਹਿਬ ਦਾ ਪੰਥ ਦੀ ਗੱਲ ਕਰਦੇ ਆ ਔਰ ਹਰ ਦੇ ਪੰਥ ਦੀ ਗੱਲ ਕਰਦੇ ਆ। ਔਰ ਧਰਮ ਜਿਹੜਾ ਆ, ਧਰਮ ਉਹ ਕਹਿੰਦੇ ਆ ਜਿਹੜੇ ਪੰਥ ਨੇ ਕਰਮ ਕਰਨੇ ਆ ਉਹਨਾਂ ਦੇ ਵਿੱਚੋਂ ਨਿਕਲਣਾ। ਹੁਣ ਜੇ ਆਪਾਂ ਸੋਚੀਏ ਵੀ ਜਿਹੜੇ ਪੰਥ ਨੇ ਕਰਮ ਕੀਤੇ ਹੋਏ ਉਹ ਕਿਹੜੇ ਕੀਤੇ ਹੋਏ ਆ। ਹੁਣ ਦਿਲਸਾਦ ਅਖ਼ਤਰ ਜੀ ਕਹਿ ਰਹੇ ਆ ਕਿ ਮੈਂ ਭੀਖਮ ਸਾਹਿਬ ਦੀ ਔਲਾਦ ਆ, ਮੈਂ ਉਸ ਵੰਸ਼ ਦੇ ਵਿੱਚੋਂ ਆਉਂਦਾ। ਹੁਣ ਮੈਨੂੰ ਇਸ ਤਰ੍ਹਾਂ ਲੱਗ ਰਿਹਾ ਵੀ ਜਿਹੜੇ ਇਹਨੂੰ ਬੈਠੇ ਸੁਣ ਰਹੇ ਸੀ ਮੋਹਰੇ, ਉਹਨਾਂ ਨੂੰ ਪਤਾ ਲੱਗ ਗਿਆ ਵੀ ਇਹ ਤਾਂ ਸੱਚ ਦੱਸਣ ਲੱਗ ਪਿਆ। ਔਰ ਮੈਨੂੰ ਇਸ ਤਰ੍ਹਾਂ ਲੱਗ ਰਿਹਾ ਵੀ ਜਿਹੜੀ ਇਹ ਗੱਲ ਬੋਲੀ ਆ ਇਹਨਾਂ ਨੇ, ਦਿਲਸਾਦ ਅਖ਼ਤਰ ਜੀ ਨੇ, ਵੀ ਮੈਂ ਭੀਖਮ ਸ਼ਾਹ ਦੀ ਔਲਾਦ ਆ, ਦੋ ਸ਼ਬਦ ਦਰਜ ਨੇ ਭੀਖਮ, ਸਤਿਗੁਰ ਭੀਖਮ ਭੀਖਮ ਜੀ ਦੇ। ਔਰ ਭੀਖਮ ਭੀਖਮ ਉਹ ਸਤਿਗੁਰੂ ਆ ਜਿਹੜੇ ਆਦ ਜੁਗਾਦੀ ਸਗਲ ਭਗਤ, ਇਹ ਆਦ ਜੁਗਾਦ ਤੋਂ ਚੱਲੇ ਆ ਰਹੇ ਭਗਤ, ਉਹਨਾਂ ਦੀਆਂ ਚੱਲੀਆਂ ਆ ਰਹੀਆਂ ਕੁਲਾਂ ਉਹ ਨੇ। ਔਰ ਜਿਹੜੇ ਆ ਕੇ ਬਾਅਦ ਚ ਰਲੇ ਨੇ ਉਹਨਾਂ ਨੂੰ ਇਸ ਗੱਲ ਦਾ ਪਤਾ ਆ ਵੀ ਜੇ ਇਹ ਦਿਲਸਾਦ ਅਖ਼ਤਰ ਜਿੰਦਾ ਰਹਿ ਗਿਆ ਤਾਂ ਇਹ ਤਾਂ ਸੱਚ ਦੱਸ ਦੇਣਾ ਇਹਨੇ। ਜੇ ਸੱਚ ਦੱਸਦਾ ਤੇ ਸਾਡੀ ਲੰਬੜਦਾਰੀ ਜਾਂਦੀ ਲੱਗਣੀ ਆ। ਜਿਹੜੇ ਅੱਜ ਜਿਹੜੇ ਅੱਜ ਪੰਜਾਬ ਦੇ ਵਿੱਚ ਬਹਿ ਕੇ ਧਰਮ ਦੇ ਉੱਤੇ ਕਾਬਜ ਹੋ ਕੇ ਸਰਕਾਰਾਂ ਵੀ ਆਪ ਬਣਾ ਰਹੇ ਨੇ, ਧਰਮ ਵੀ ਆਪ ਚਲਾ ਰਹੇ ਨੇ, ਸਾਰਾ ਕੁਝ ਪੰਜਾਬ ਦਾ ਆਪ ਖਾ ਰਹੇ ਨੇ, ਉਹ ਲੋਕ ਨਹੀਂ ਚਾਹੁੰਦੇ ਕਿ ਪੰਜਾਬ ਦੇ ਵਿੱਚ, ਧਿਆਨ ਨਾਲ ਸੁਣ ਲਿਓ, ਕਬੀਰ ਪੰਥੀਏ ਕਬੀਰ ਜੀ ਨੂੰ ਮੰਨਣ ਵਾਲੇ ਚਮਾਰ ਦੇ ਨਾਲ ਗੱਲਬਾਤ ਕਰਨ, ਨਾਮਦੇਵ ਜੀ ਨੂੰ ਮੰਨਣ ਵਾਲੇ ਛੀਂਬੇ ਚਮਾਰ ਦੇ ਨਾਲ ਰਲਣ, ਸੁਣੀ ਜਾਇਓ ਨਾਈ ਚਮਾਰ ਦੇ ਨਾਲ ਰਲਣ। ਸ਼ੁਰੂ ਤੋਂ ਫਰੀਦਾ ਲੋੜੇ ਦਾਖ ਵਿਜੋਰੀਆਂ ਕਿੱਕਰ ਬੀਜੇ ਜੱਟ, ਹੰਕਾਰੀ ਲੋਕਾਂ ਨੇ ਸ਼ੁਰੂ ਤੋਂ ਇਹਨਾਂ ਲੋਕਾਂ ਨੂੰ ਪਾੜ ਕੇ ਰੱਖਿਆ। ਕਬੀਰ ਪੰਥੀਏ, ਛੀਂਬੇ, ਨਾਈ, ਝੀਰ, ਠੀਕ ਹੈ, ਲਵਾਣੇ ਸਾਡੇ ਵੀਰ ਭਰਾ ਸਾਡੇ ਬੜੇ, ਉਹਨਾਂ ਉਹਨਾਂ ਦਾ ਜਿਹੜਾ ਇਤਿਹਾਸ ਆ, ਕਿਉਂਕਿ ਜੋ ਲਵਾਣਾ ਲਵਾਣੇ ਭਾਈਚਾਰੇ ਨੇ ਕੀਤਾ ਹੋਇਆ ਇਤਿਹਾਸ ਦੇ ਵਿੱਚ ਉਹ ਲੁਕਣਾ ਨਹੀਂ, ਨਾ ਉਹਨੂੰ ਕੋਈ ਰੋਕ ਸਕਦਾ ਆ, ਕਿਉਂਕਿ ਇਹ ਜਿਹੜੀਆਂ ਜਿਹੜੀਆਂ ਇਹ ਜਾਤੀਆਂ ਸੀ ਇਹਨਾਂ ਦਾ ਇਹਨਾਂ ਦਾ ਬਹੁਤ ਵੱਡਾ ਵਜੂਦ ਆ। ਔਰ ਇੱਕੋ ਹੀ ਇੱਕੋ ਹੀ ਪੰਜਾਬ ਦੇ ਵਿੱਚ ਐਸਾ ਮਨੁੱਖ ਆ ਜਿਹੜਾ ਨਹੀਂ ਚਾਹੁੰਦਾ ਕਿ ਅਸੀਂ ਇਕੱਠੇ ਹੋ ਜਾਈਏ, ਨਾ ਅਸੀਂ ਲਵਾਣਾ ਭਾਈਚਾਰਾ ਇਕੱਠੇ ਹੋ ਸਕੀਏ, ਨਾ ਅਸੀਂ ਕਬੀਰ ਪੰਥੀਏ, ਨਾ ਸਦਨਾ ਜੀ, ਠੀਕ ਆ, ਮੁਸਲਮਾਨ, ਫਿਰ ਸੈਨ ਜੀ, ਹਨਾ, ਸੈਨ ਜੀ ਬਾਣੀਆਂ ਦਰਜ ਵਿੱਚ। ਪਰ ਇਹ ਨਹੀਂ ਚਾਹੁੰਦੇ। ਕਿਉਂ ਨਹੀਂ ਚਾਹੁੰਦੇ? ਜੇ ਕੋਈ ਇਹ ਗੱਲ ਦੱਸਣ ਦੀ ਕੋਸ਼ਿਸ਼ ਕਰਦਾ ਵੀ ਇਤਿਹਾਸ ਇਤਿਹਾਸ ਆਦ ਜੁਗਾਦੀ ਸਗਲ ਭਗਤਾਂ ਦਾ ਆ, ਤਾਂ ਇਹ ਬੇਸ਼ਰਮ ਉਹਦੇ ਗੋਲੀਆਂ ਮਾਰ ਦਿੰਦੇ ਨੇ। ਕੋਈ ਵੀ ਹੋ ਸਕਦਾ ਉਹ।
ਹੁਣ ਜਦੋਂ ਇਹ ਗੱਲ ਕਹਿ ਰਿਹਾ ਆ ਦਿਲਸਾਦ ਅਖ਼ਤਰ ਜੀ, ਇਹ ਗੱਲ ਕਹਿ ਰਹੇ ਆ ਕਿ ਜਿਹੜਾ ਮੈਂ ਭੀਖਮ ਸ਼ਾਹ, ਮੈਂ ਭੀਖਮ ਸ਼ਾਹ ਦੀ ਔਲਾਦ ਆ, ਮੈਂ ਉਸ ਬੰਸ ਦੇ ਵਿੱਚੋਂ ਆਉਂਦਾ, ਵੀ ਅਸੀਂ ਗੁਰੂ ਗੋਬਿੰਦ ਸਿੰਘ ਦੇ ਨਾਲ ਰਹੇ ਆ। ਹੁਣ ਇਹਨਾਂ ਨੂੰ ਪਤਾ ਲੱਗ ਗਿਆ ਵੀ ਯਾਰ ਅਸੀਂ ਤਾਂ ਆਏ ਆ ਲੋਕ ਬਾਹਰੋਂ, ਮੁਸਲਮਾਨ ਬਾਹਰੋਂ ਆਇਆ, ਧਿਆਨ ਨਾਲ ਸੁਣ ਲਿਓ, ਪਹਿਲਾਂ ਬ੍ਰਾਹਮਣ ਆਇਆ ਇਸ ਦੇਸ਼ ਦੇ ਵਿੱਚ, ਬ੍ਰਾਹਮਣ ਤੋਂ ਬਾਅਦ, ਠੀਕ ਹੈ, ਬ੍ਰਾਹਮਣ ਤੋਂ ਬਾਅਦ ਮੁਸਲਮਾਨ ਭੜਕਿਆ, ਫਿਰ ਅੰਗਰੇਜ਼ ਆਇਆ, ਠੀਕ ਹੈ। ਪਹਿਲਾਂ ਆਦਿ ਜੁਗਾਦੀ ਸਗਲ ਭਗਤਾਂ ਨਾਲ ਵੈਰ ਬ੍ਰਾਹਮਣ ਨੇ ਕਮਾਇਆ, ਉਸ ਤੋਂ ਬਾਅਦ ਮੁਸਲਮਾਨ ਨੇ ਕਮਾਇਆ, ਫਿਰ ਅੰਗਰੇਜ਼ ਨੇ ਕਮਾਇਆ। ਅੰਗਰੇਜ਼ ਨੇ ਜੇ ਕਮਾਇਆ ਵੈਰ, ਜੇ ਲੁੱਟਿਆ ਦੇ ਅੰਗਰੇਜ਼ ਨੇ ਦੇਸ਼ ਨੂੰ, ਪਰ ਉਹਨੇ ਬਣਾਇਆ ਵੀ ਬਹੁਤ ਕੁਛ। ਬਹੁਤ ਐਸੀਆਂ ਚੀਜ਼ਾਂ ਆ ਜਿਹੜੇ ਧਰਮੀ ਲੋਕ ਗੁੰਡਾਗਰਦੀ ਕਰਦੇ ਸੀ, ਉਹਨਾਂ ਨੂੰ ਨੱਥ ਵੀ ਪਾਈ, ਪਰ ਘਾਣ ਉਹਨੇ ਵੀ ਬਹੁਤ ਕੀਤਾ। ਫਿਰ ਐਂਡ ਤੇ ਜੱਟ ਆਉਂਦਾ, ਮੁਗਲ ਆਉਂਦੇ ਆ, ਮੁਗਲ ਦੇ ਨਾਲ ਜੱਟ ਆਉਂਦੇ ਆ। ਫਰੀਦਾ ਲੋੜੇ ਦਾਖ ਬਜੋਰੀਆਂ ਕਿੱਕਰ ਬੀਜੇ ਜੱਟ। ਬਾਣੀ ਦੇ ਵਿੱਚ ਇਸ ਆਦ ਜੁਗਾਦੀ ਸਗਲ ਭਗਤਾਂ ਨੂੰ ਪਤਾ ਸੀ ਕਿ ਕੀ ਹੋਣਾ, ਕਿਹੜੇ ਕਿਹੜੇ ਬੰਦੇ ਨੇ ਕਿਹੜਾ ਕਿਹੜਾ ਜ਼ੁਲਮ ਕਰਨਾ, ਠੀਕ ਹੈ। ਹੁਣ ਜਿਹੜੀ ਇਹਨੇ ਦਿਲਸਾਦ ਅਖ਼ਤਰ ਨੇ ਗੱਲ ਕਹੀ ਆ, ਹੁਣ ਉਹਨਾਂ ਲੋਕਾਂ ਨੂੰ ਪਤਾ ਹੈ, ਇੰਟੈਲੀਜੈਂਟ ਲੋਕਾਂ ਨੂੰ, ਵੀ ਜੇ ਇਹ ਇਦਾਂ ਹੀ ਗਾਉਂਦਾ ਰਿਹਾ, ਇਹਨੇ ਤਾਂ ਸਾਰਾ ਖਲਾਰਾ ਪਾ ਕੇ ਰੱਖ ਦੇਣਾ। ਇਹ ਤਾਂ ਵਾਲਮੀਕੀਏ ਵਾਲਮੀਕੀਏ, ਚਮਾਰ, ਨਾਈ, ਠੀਕ ਹੈ, ਛੀਂਬੇ, ਮੁਸਲਮਾਨ, ਹਨਾ, ਵੀ ਇਹਨਾਂ ਤਾਂ ਇਹਨਾਂ ਤਾਂ ਇਕੱਠੇ ਹੋ ਜਾਣਾ, ਵੀ ਜੇ ਇਹ ਇਕੱਠੇ ਹੋ ਗਏ ਤਾਂ ਸਾਡਾ ਤਾਂ ਕੀ ਜਾਂਦਾ ਲੱਗਣਾ, ਸਾਡਾ ਤਾਂ ਸਿਸਟਮ ਹੀ ਖਰਾਬ ਹੋ ਜਾਣਾ। ਇਸ ਕਰਕੇ ਜਦੋਂ ਵੀ ਕੋਈ ਜਦੋਂ ਕੋਈ ਆਦ ਜੁਗਾਦੀ ਸਗਲ ਭਗਤਾਂ ਦੀ ਔਲਾਦ ਉੱਠਦੀ ਆ ਗਾਉਣ ਵਾਸਤੇ, ਬਾਣੀ ਨੂੰ ਗਾਉਣ ਵਾਸਤੇ, ਇਤਿਹਾਸ ਦੱਸਣ ਵਾਸਤੇ, ਉਹਨੂੰ ਗੋਲੀਆਂ ਦੇ ਨਾਲ ਮਾਰ ਦਿੱਤਾ ਜਾਂਦਾ। ਚਾਹੇ ਉਹਦੀ ਜਗ੍ਹਾ ਚਮਕੀਲਾ ਹੋਵੇ, ਚਾਹੇ ਉਹਦੀ ਜਗ੍ਹਾ ਦਿਲਸਾਦ ਅਖ਼ਤਰ ਹੋਵੇ, ਹੋਰ ਕਿੰਨੇ ਵੀ ਜਿੰਨੇ ਵੀ ਉੱਠੇ ਨੇ ਆਦ ਜੁਗਾਦੀ ਸਗਲ ਭਗਤ, ਉਹਨਾਂ ਨੂੰ ਖਤਮ ਕਰ ਦਿੱਤਾ ਜਾਂਦਾ। ਕਿਉਂ ਖਤਮ ਕਰਦੇ ਨੇ? ਕਿਉਂਕਿ ਉਹ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਦੀ ਬਾਣੀ ਦਾ ਸੱਚ ਦੱਸਣ ਦੀ ਕੋਸ਼ਿਸ਼ ਕਰਦੇ ਨੇ। ਔਰ ਸਤਿਗੁਰੂ ਭੀਖਮ ਜੀ ਦੇ ਦੋ ਸ਼ਬਦ ਨੇ, ਹਨਾ, ਸਤਿਗੁਰੂ ਭੀਖਮ ਜੀ ਦੇ ਦੋ ਸ਼ਬਦ ਨੇ, ਔਰ ਜਿਹੜੇ ਦੋਨੇ ਹੀ ਸ਼ਬਦ ਆ, ਜਿਹੜੇ ਦੋਨੇ ਹੀ ਸ਼ਬਦ ਆ ਰਾਗ ਸੋਰਠ ਦੇ ਵਿੱਚ ਆ। ਸ਼ਬਦ ਦੀ ਸਮਾਪਤੀ ਜਿਹੜੀ ਆ ਉੱਥੇ ਜਾ ਕੇ ਹੋ ਰਹੀ ਆ, ਕਿਉਂਕਿ ਸਤਿਗੁਰੂ ਰਵਿਦਾਸ ਮਹਾਰਾਜ ਦਾ ਜਿਹੜਾ ਸ਼ਬਦ ਹੈ ਨਾ ਕਿਰਤ ਦਾ, ਚਮਰਠਾ ਗਾਂਟ ਨਾ ਜਾਣੇ ਹੀ ਲੋਕ ਗਠਾਵੇ ਪਾਣੀ, ਉੱਥੇ ਜਾ ਕੇ ਜਿਹੜੇ ਜਿਹੜੇ ਸਤਿਗੁਰੂ ਭੀਖਮ ਜੀ ਆ, ਮਹਾਰਾਜ ਕਹਿ ਰਹੇ ਨੇ, ਐਸਾ ਨਾਮ ਰਤਨ ਅਮੋਲਕ ਪੁੰਨ ਪਦਾਰਥ ਪਾਇਆ। ਪੰਜਾਬੀ ਸਰਲ ਪੰਜਾਬੀ ਜਿਹਨੂੰ ਆਪਾਂ ਕਹਿੰਦੇ ਨੇ ਸਰਲ ਗੁਰਮੁਖੀ ਸਰਲ, ਇਹ ਆਦ ਜੁਗਾਦੀ ਸਗਲ ਭਗਤਾਂ ਦੇ ਆਉਂਦੀ ਆ। ਦਿਮਾਗ 'ਚ ਰੱਖੋ ਥੋੜ੍ਹੀ ਜਿਹੀ, ਤੁਹਾਨੂੰ ਪਤਾ ਲੱਗੇ ਇਹ ਜਿਹੜੀ ਗੁਰਮੁਖੀ ਭਾਸ਼ਾ ਆ, ਪੰਜਾਬੀ ਸਾਡੀ ਭਾਸ਼ਾ ਆ, ਕਿੱਥੋਂ ਚੱਲਦੀ ਆਉਂਦੀ ਆ। ਇਹ ਗੁਰੂ ਗ੍ਰੰਥ ਸਾਹਿਬ 'ਚ ਲਿਖਿਆ ਹੋਇਆ ਆ, ਔਰ ਗੁਰੂ ਗ੍ਰੰਥ ਸਾਹਿਬ ਦੇ ਸ਼ਬਦਾਂ ਨੂੰ, ਗੁਰੂ ਗ੍ਰੰਥ ਸਾਹਿਬ ਦੀਆਂ ਤੁਕਾਂ ਨੂੰ ਕਿਸੇ ਦੀ ਹਿੰਮਤ ਨਹੀਂ ਕਿ ਟਸ ਤੋਂ ਮਸ ਕਰ ਦੇਵੇ।
ਦਿਲਸਾਦ ਅਖ਼ਤਰ ਵੀਰਿਆ, ਤੈਨੂੰ ਦੁਨੀਆ ਤੋਂ ਇਸ ਕਰਕੇ ਜਾਣਾ ਪਿਆ ਕਿਉਂਕਿ ਤੁਸੀਂ ਤੂੰ ਸੱਚ ਬੋਲਣਾ ਸ਼ੁਰੂ ਕਰ ਦਿੱਤਾ ਸੀ। ਧਿਆਨ ਨਾਲ ਸੁਣ ਲਿਓ, ਠੀਕ ਹੈ? ਅੱਗੇ ਜਾ ਕੇ ਗੱਲ ਕਰਦੇ, ਪਹਿਲਾਂ ਸੁਣੋ।
ਖਾਲਸੇ ਦਾ ਜਨਮ ਕਿੱਥੋਂ ਹੋਇਆ? ਇੱਕ, ਦੋ, ਤਿੰਨ, ਚਾਰ। ਪ੍ਰਗਟਿਓ ਮਰਦ ਗਮੜਾ ਵਰਿਆਮ ਅਕੇਲਾ, ਪ੍ਰਗਟਿਓ ਮਰਦ ਗਮੜਾ ਵਰਿਆਮ ਅਕੇਲਾ। ਬਾਬਾ ਗੁਰੂ ਗੋਬਿੰਦ ਸਿੰਘ ਆਪੇ ਗੁਰ ਚੇਲਾ, ਆਪੇ ਗੁਰ ਚੇਲਾ। ਬਾਬਾ ਗੁਰੂ ਗੋਬਿੰਦ ਸਿੰਘ ਆਪੇ ਗੁਰ ਚੇਲਾ, ਆਪੇ ਗੁਰ ਚੇਲਾ। ਪ੍ਰਗਟਿਓ ਮਰਦ ਗਮੜਾ ਵਰਿਆਮ ਅਕੇਲਾ, ਪ੍ਰਗਟਿਓ ਮਰਦ ਗਮੜਾ ਵਰਿਆਮ ਅਕੇਲਾ। ਭੇਟਾ ਲੈ ਕੇ ਸਿਰਾਂ ਦੀ ਪੰਜ ਸਿਦਕੀ ਆਏ, ਸਿਦਕੀ ਆਏ। ਪਲ ਵਿੱਚ ਲਾੜੀ ਮੌਤ ਦੇ ਨਾਲ ਗਏ ਪਰਨਾਏ, ਪਲ ਵਿੱਚ ਲਾੜੀ ਮੌਤ ਦੇ ਨਾਲ ਗਏ ਪਰਨਾਏ। ਉੱਥੇ ਬਾਦਸ਼ਾਹ ਦਰਵੇਸ਼ ਗੁਰੂ ਕੌਤਕ ਵਰਤਾਏ, ਕੌਤਕ ਵਰਤਾਏ। ਬਾਦਸ਼ਾਹ ਦਰਵੇਸ਼ ਗੁਰੂ ਕੌਤਕ ਵਰਤਾਏ, ਕੌਤਕ ਵਰਤਾਏ। ਦੱਸਿਆ ਉਸਨੇ ਕੌਮ ਨੂੰ ਇੱਕ ਰਾਹ ਨਵੇਲਾ, ਦੱਸਿਆ ਉਸਨੇ ਆ ਕੌਮ ਨੂੰ ਇੱਕ ਰਾਹ ਨਵੇਲਾ। ਮੇਰਾ ਬਾਬਾ ਗੁਰੂ ਗੋਬਿੰਦ ਸਿੰਘ ਆਪੇ ਗੁਰ ਚੇਲਾ, ਆਪੇ ਗੁਰ ਚੇਲਾ। ਪ੍ਰਗਟਿਓ ਮਰਦ ਗਮੜਾ ਵਰਿਆਮ ਅਕੇਲਾ। ਆਖਰੀ ਗੱਲ ਕਹਿਣ ਲੱਗਾ, ਸਵੇਰ ਸ਼ਾਮ ਗੁਰਦੁਆਰਾ ਸਾਹਿਬ ਵਿਖੇ ਅਰਦਾਸ ਸੁਣਦੇ ਆਂ, ਉਹਦੇ ਵਿੱਚ ਪਹਿਲੀਆਂ ਪੰਕਤੀਆਂ ਆਉਂਦੀਆਂ, ਪ੍ਰਿਥਮ ਭਗਉਤੀ ਸਿਮਰ ਕੇ ਸ੍ਰੀ ਗੁਰੂ ਨਾਨਕ ਲਈ ਧਿਆਏ। ਭਗਉਤੀ ਨਾਮ ਤੇਗ ਦਾ ਮਿਆਨ ਚੋਂ ਕਿਰਪਾਨ ਕੱਢੀ ਤੇ ਆ ਗੱਲ ਆਖੀ ਹਮੇ। ਪ੍ਰਿਥਮ ਭਗਉਤੀ ਸਿਮਰ ਕੇ ਪ੍ਰਥਮ ਭਗਉਤੀ ਸਿਮਰ ਕੇ ਉਸ ਸੰਤ ਸਿਪਾਹੀ, ਸੰਤ ਸਿਪਾਹੀ, ਇੱਕ ਅੰਮ੍ਰਿਤ ਦੀ ਬੂੰਦ ਵਿੱਚ ਉਹਨੇ ਸ਼ਕਤੀ ਪਾਈ। ਬਾਈ ਜੀ, ਅੰਮ੍ਰਿਤ ਛਕਣਾ ਸੌਖਾ ਹੈ, ਰੱਖਣਾ ਬਹੁਤ ਮੁਸ਼ਕਲ ਹੈ। ਕਈ ਛਕ ਲੈਂਦੇ ਆ, ਜਦੋਂ ਪੈਗ ਵੇਂਦੇ ਆ ਫਿਰ ਐਡੀਆਂ ਐਡੀਆਂ ਡਿੱਗ ਪੈਂਦੀਆਂ। ਉਹਨਾਂ ਨਾਲ ਪਤਾ ਤੁਹਾਨੂੰ ਕੀ ਹੁੰਦਾ ਹੈ?
ਸੁਣ ਲਈ ਹੁਣ। ਹੁਣ ਇਹਨੇ ਦਿਲਸਾਦ ਅਖ਼ਤਰ ਜੀ ਨੇ ਇਹ ਗੱਲ ਕਹੀ ਆ, ਕੀ ਕਹਿ ਰਹੇ ਆ? ਆਪ ਜੀ ਨੂੰ ਸਮਝ ਆਈ ਆ ਕਿ ਹੁਣ ਕੀ ਕਹਿੰਦੇ ਆ? ਹੁਣ ਜਿਹੜਾ ਅੰਮ੍ਰਿਤ ਜਿਨ੍ਹਾਂ ਨੇ ਜਿਨ੍ਹਾਂ ਨੇ ਪੱਗਾਂ ਬੰਨੀਆਂ ਹੋਈਆਂ, ਪੱਗਾਂ ਬੰਨੀਆਂ ਹੋਈਆਂ ਹਨਾ, ਪੱਗਾਂ ਬੰਨ੍ਹ ਕੇ ਗਾਤਰੇ ਵੀ ਪਾਏ ਹੋਏ ਆ। ਹੁਣ ਇਸ ਦਿਲਸਾਦ ਅਖ਼ਤਰ ਜੀ ਨੇ ਕਿਹਨਾਂ ਤੇ ਅਟੈਕ ਕਰ ਦਿੱਤਾ? ਜਿਹੜੇ ਅੰਮ੍ਰਿਤਧਾਰੀ ਲੋਕ ਨੇ, ਪੱਗਾਂ ਬੰਨ੍ਹ ਕੇ ਸ਼ਰਾਬਾਂ ਵੀ ਪੀਂਦੇ ਨੇ, ਨਸ਼ੇ ਵੀ ਕਰਦੇ ਨੇ, ਗੁੰਡਾਗਰਦੀ ਵੀ ਕਰਦੇ ਨੇ, ਉਹਨਾਂ ਤੇ ਕੀ ਕਰਤਾ? ਇਸ਼ਾਰਾ ਕਰਤਾ। ਹੁਣ ਇਹ ਜਿਹੜਾ ਇਸ਼ਾਰਾ ਆ, ਇੱਕ ਤਾਂ ਬਾਣੀ ਚੋਂ ਇਸ਼ਾਰਾ ਕਰ ਦਿੱਤਾ, ਦੂਜਾ ਜਿਹੜੇ ਅੰਮ੍ਰਿਤਧਾਰੀ ਆ, ਗੁੰਡੇ ਆ, ਉਹਨਾਂ ਤੇ ਇਸ਼ਾਰਾ ਕਰ ਦਿੱਤਾ। ਹੁਣ ਸਾਰੇ ਨਹੀਂ ਹੈਗੇ, ਐਦਾਂ ਨਾ ਸੋਚ ਲਿਓ ਸਾਰੇ ਆ, ਹੈ ਨੇ ਜਿਹੜੇ ਦਿਲ ਤੋਂ ਪਿਆਰ ਕਰਦੇ ਨੇ, ਅੰਮ੍ਰਿਤ ਛਕਦੇ ਨੇ, ਪਰ ਅੱਜ ਤੱਕ ਜੋ ਸਾਹਮਣੇ ਲੈ ਕੇ ਆਂਦਾ, ਜੋ ਕਰਦੇ ਨੇ, ਜੋ ਇਹਨਾਂ ਦੇ ਕਰਮ ਨੇ, ਸਾਰੇ ਪੰਜਾਬ ਦੇ ਸਾਹਮਣੇ ਆ। ਹੁਣ ਦਿਲਸਾਦ ਅਖ਼ਤਰ ਜੀ ਨੇ ਆ ਕੀ ਕਿਹਾ, ਸੁਣ ਲਿਆ ਆਪ ਜੀ ਨੇ, ਕਿ ਪਹਿਲਾਂ ਅੰਮ੍ਰਿਤ ਛਕ ਲੈਂਦੇ ਨੇ, ਬਾਅਦ ਚ ਅੰਮ੍ਰਿਤ ਦੀ ਮਰਿਆਦਾ ਇਹਨਾਂ ਕੋਲ ਨਹੀਂ ਨਿਭਾਈ ਜਾਂਦੀ, ਫਿਰ ਜਦੋਂ ਨਸ਼ਾ ਦੇਖਦੇ ਨੇ ਨਾਲਾ ਸੁੱਟਦੇ ਨੇ। ਬਸ ਮੇਰੇ ਵੀਰਿਆ ਦਿਲਸਾਦ ਅਖ਼ਤਰ ਜੀ, ਐਸੇ ਹੀ ਕਰਕੇ ਇਹਨਾਂ ਲੋਕਾਂ ਨੂੰ ਤੂੰ ਚੰਗਾ ਨਹੀਂ ਲੱਗਾ, ਇਸੇ ਹੀ ਕਰਕੇ ਬਸ ਅਚਾਨਕ ਹੀ ਲੱਗ ਗਈ। ਹਾਂ, ਅੱਜ ਤੱਕ ਮਰਾਸੀਆਂ ਦੇ ਤੇ ਚਮਾਰਾਂ ਦੇ ਅਚਾਨਕ ਹੀ ਲੱਗੀਆਂ ਹਨਾ, ਤੁਹਾਡੇ ਨਹੀਂ ਲੱਗਦੀਆਂ। ਕੀ ਗੱਲ ਹੋਈ, ਸਮਝ ਆ ਰਹੀ ਕਿ ਨਹੀਂ ਮੈਂ ਮੈਂ ਕੀ ਕਹਿ ਰਿਹਾ? ਜਿਹੜੇ ਮਨੁੱਖ ਨੇ ਵੀ ਗੁਰੂ ਗ੍ਰੰਥ ਸਾਹਿਬ ਜੀ ਦਾ ਇਤਿਹਾਸ ਬੋਲਣ ਦੀ ਕੋਸ਼ਿਸ਼ ਕਰਨੀ ਆ, ਉਹਨੇ ਜਿੰਦਾ, ਉਹਨੂੰ ਕਹਿੰਦੇ ਨੇ ਸਾਧੂ। ਗੁਰੂ ਨਾਨਕ ਉਹਨਾਂ ਦੇ ਚਰਨਾਂ ਦੀ ਧੂੜ ਮੰਗਦਾ ਸੀ, ਸਾਧੂਆਂ ਦੇ ਚਰਨਾਂ ਦੀ, ਜਿਹੜਾ ਸੱਚ ਬੋਲਣ ਦੀ ਹਿੰਮਤ ਕਰਦਾ ਸੀ, ਜਿਹੜਾ ਸੱਚ ਬੋਲਦਾ ਸੀ, ਜਿਹੜਾ ਕੜਕਦਾ ਸੀ, ਤੇ ਫਿਰ ਉਹ ਸਾਧੂ ਸੱਚ ਟੰਗਿਆ ਸੂਲੀ ਤੇ ਮਿਲਦਾ ਸੀ। ਇਹ ਸਾਰੇ ਧਰਮਾਂ 'ਚ ਹੋਇਆ ਆ, ਜਿਹਨੇ ਵੀ ਸੱਚ ਬੋਲਣ ਦੀ ਕੋਸ਼ਿਸ਼ ਕੀਤੀ ਆ ਉਹਨੂੰ ਖਤਮ ਕੀਤਾ ਗਿਆ। ਗੈਲੀਲੀਓ ਨੇ ਕੀ ਕੀਤਾ ਸੀ? ਇਹੋ ਕਿਹਾ ਸੀ ਵੀ ਧਰਤੀ ਗੋਲ ਆ, ਉਹ ਤਾਂ ਕੁਛ ਨਹੀਂ ਕਿਹਾ ਸੀ, ਸੱਚ ਹੀ ਦੱਸਿਆ ਸੀ। ਔਰ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਬਾਣੀ ਆਦਿ ਤੋਂ ਗੱਲ ਕਰਦੀ ਆਉਂਦੀ ਆ ਵੀ ਧਰਤੀ ਗੋਲ ਆ। ਇਸ ਕਰਕੇ ਧਿਆਨ ਰੱਖਿਓ, ਕਿਉਂਕਿ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਦੇ ਪ੍ਰਕਾਸ਼ ਨੂੰ ਕਿਸੇ ਦੀ ਹਿੰਮਤ ਨਹੀਂ ਰੋਕ ਜਵੇ, ਬਾਣੀ ਦੇ ਪ੍ਰਕਾਸ਼ ਨੂੰ। ਔਰ ਸਤਿਗੁਰੂ ਭੀਖਮ ਜੀ ਆਦਿ ਭਗਤ ਆ, ਧਿਆਨ ਨਾਲ ਸੁਣ ਲਓ, ਚਮਾਰ ਚਮਾਰ ਇਹਨਾਂ ਦਾ ਧਰਮ ਆ, ਆਦਿ ਭਗਤਾਂ ਦਾ ਚਮਾਰ ਇਹਨਾਂ ਦਾ ਧਰਮ ਆ। ਇਹਨਾਂ ਦੀ ਜਾਤ ਚਮਾਰ ਨਹੀਂ ਹੈਗੀ, ਚਮਾਰ ਧਰਮ ਆ। ਪੂਰੀ ਦੁਨੀਆ ਦਾ ਚਮਾਰ ਧਰਮ ਆ। ਚਮਾਰ ਇਹਨਾਂ ਦਾ ਧਰਮ ਆ, ਉਹਦੇ ਵਿੱਚ ਕਬੀਲੇ ਆ, ਹਨਾ। ਇਹ ਕੀਰਤਨ ਕਰਿਆ ਕਰਦੇ ਸੀ, ਕਹਿਣ ਦਾ ਮਤਲਬ ਲੋਕਾਂ ਨੂੰ ਲੋਕਾਂ ਨੂੰ ਉਸ ਅਕਾਲ ਪੁਰਖ ਨਾਲ ਜੋੜਦੇ ਸੀ ਸੰਤ ਭੀਖਮ ਜੀ। ਇਹਨਾਂ ਦੀਆਂ ਕੁੱਲਾਂ, ਇਹ ਇੱਥੇ ਦੇ ਵਸਨੀਕ ਬਾਹਰੋਂ ਨਹੀਂ ਆਏ। ਫੇਰ ਸੁਣ ਲਓ, ਬ੍ਰਾਹਮਣ ਬਾਹਰੋਂ ਆਇਆ, ਧਿਆਨ ਨਾਲ ਸੁਣਿਓ, ਬ੍ਰਾਹਮਣ ਬਾਹਰੋਂ ਆਇਆ, ਮੁਸਲਮਾਨ ਬਾਹਰੋਂ ਆਇਆ, ਅੰਗਰੇਜ਼ ਬਾਹਰੋਂ ਆਇਆ, ਦਿਮਾਗ 'ਚ ਰੱਖਣੀਆਂ ਗੱਲਾਂ ਇਹ। ਮੁਗਲ ਬਾਹਰੋਂ ਆਇਆ ਤੇ ਜੱਟ ਬਾਹਰੋਂ ਆਇਆ। ਇਸ ਧਰਤੀ ਦੇ ਵਸਨੀਕ ਨਹੀਂ ਹੈਗੇ ਲੋਕ। ਜਿਹੜੇ ਇਸ ਧਰਤੀ ਦੇ ਵਸਨੀਕ ਆ ਉਹ ਮਰਦੇ ਆਉਂਦੇ ਨੇ ਹਮੇਸ਼ਾ ਹੀ। ਚਮਕੀਲਾ ਕੀ ਮਾੜਾ ਗਾਉਂਦਾ ਸੀ? ਤਕਲੀਫ ਹੁੰਦੀ ਸੀ? ਕੀ ਕਰਦਾ ਸੀ ਚਮਕੀਲਾ? ਗੰਦ ਹੀ ਕੱਢ ਰਿਹਾ ਸੀ ਨਾ ਸਮਾਜ ਦੇ ਵਿੱਚੋਂ, ਪਰ ਜਿਹੜੇ ਲੋਕ ਗੰਦ ਪਾ ਰਿਹਾ ਸੀ ਉਹਨਾਂ ਨੂੰ ਚੰਗਾ ਨਹੀਂ ਲੱਗਾ, ਹਨਾ। ਹੁਣ ਦਿਲਸ਼ਾਦ ਦਿਲਸ਼ਾਦ ਅਖ਼ਤਰ ਨੇ ਵੀ ਕੀ ਕੀਤਾ? ਇਹੀ ਗੱਲ ਕਹੀ ਆ ਵੀ ਜਿਹੜੇ ਅੰਮ੍ਰਿਤ ਛਕ ਲੈਂਦੇ ਨੇ, ਦਾੜੇ ਛੱਡ ਕੇ ਕਰਮ ਪੁੱਠੇ ਕਰਦੇ ਨੇ। ਉਹਨੇ ਦੇਖਿਆ ਵੀ ਇਹ ਤਾਂ ਅੰਮ੍ਰਿਤ ਛਕਣ ਵਾਲਿਆਂ ਨੂੰ ਨੰਗਾ ਕਰ ਰਿਹਾ ਆ, ਬਸ ਅਚਾਨਕ ਹੀ ਗੋਲੀ ਚੱਲ ਗਈ। ਗੁੰਡਾਗਰਦੀ ਕਰਨ ਨੂੰ ਹਟ ਜਾਓ, ਚੰਗੇ ਰਹੋਗੇ, ਨਹੀਂ ਤਾਂ ਫਿਰ ਤੁਹਾਨੂੰ ਪਤਾ ਹੀ ਆ, ਇਹ ਕੁਦਰਤ ਬਖਸ਼ਦੀ ਨਹੀਂ ਕਿਸੇ ਨੂੰ। ਹਾਂ, ਸਹਿਣ ਤਾਂ ਕਰ ਸਕਦੀ ਆ ਜ਼ੁਲਮ ਨੂੰ, ਪਰ ਜ਼ੁਲਮ ਦਾ ਅੰਤ ਕਰਨ ਲੱਗੀ ਇੱਦਾਂ ਕਰਦੀ ਆ। ਠੀਕ ਆ, ਧੰਨਵਾਦ ਤੁਹਾਡਾ ਸਾਰਿਆਂ ਦਾ। ਆ ਸੁਣੋ ਕੀ ਕਹਿੰਦੇ ਆ।
ਇੱਕ ਅੰਮ੍ਰਿਤ ਦੀ ਬੂੰਦ ਵਿੱਚ ਉਹਨੇ ਸ਼ਕਤੀ ਪਾਈ, ਹੋ ਮੁਰਦਾ ਹੋਏ ਮਰਦ ਦੀ ਉਹਨੇ ਅਣਖ ਜਗਾਈ, ਅਣਖ ਜਗਾਈ। ਮੁਰਦਾ ਹੋਏ ਮਰਦ ਦੀ ਉਹਨੇ ਅਣਖ ਜਗਾਈ, ਅਣਖ ਜਗਾਈ। ਆਨ ਸਦਾ ਮਰ ਜੀਵੜੇ ਦਾ ਜਨਮ ਸੋਹੇਲਾ, ਆਨ ਸਦਾ ਮਰ ਜੀਵੜੇ ਦਾ ਜਨਮ ਸੋਹੇਲਾ। ਬਾਬਾ ਗੁਰੂ ਗੋਬਿੰਦ ਸਿੰਘ ਆਪੇ ਗੁਰ ਚੇਲਾ, ਆਪੇ ਗੁਰ ਚੇਲਾ। ਪ੍ਰਗਟਿਓ ਮਰਦਾ ਗਮੜਾ ਵਰਿਆਮ ਕੇਲੋ, ਪ੍ਰਗਟਿਓ ਮਰਦਾ ਗਮੜਾ ਵਰਿਆਮ ਕੇਲਾ। ਬੋਲੇ ਸੋ ਨਿਹਾਲ।
ਹਾਂਜੀ ਸਾਧ ਸੰਗਤ ਜੀ, ਇਹ ਉਹ ਗੁਰੂ ਦਾ ਸਿੱਖ ਆ ਜਿਹੜਾ ਪੰਜ ਬਾਣੀਆਂ ਦਾ ਪਾਠ ਕਰਕੇ ਘਰੋਂ ਨਿਕਲਦਾ ਸੀ ਔਰ ਆਪਣਾ ਆਪਣੀ ਕਿਰਤ ਕਰਨ ਲੱਗਾ ਸਿਰ ਤੇ ਪੱਗ ਬੰਨ੍ਹਦਾ ਸੀ, ਔਰ ਜਦੋਂ ਆਪਣੀ ਕਿਰਤ ਸ਼ੁਰੂ ਪਹਿਲਾਂ ਰੱਬ ਦਾ ਨਾਮ ਲੈਂਦਾ ਸੀ, ਉਸ ਤੋਂ ਬਾਅਦ ਫਿਰ ਉਹ ਆਪਣੀ ਪੱਗ ਕਿਸ ਤਰ੍ਹਾਂ ਲਾਹ ਕੇ ਰੱਖਦਾ ਆ ਸਾਈਡ ਤੇ, ਤਾਂ ਫਿਰ ਕਿਸ ਤਰ੍ਹਾਂ ਜ਼ਿੰਮੇਵਾਰੀ ਦੇ ਨਾਲ ਆਪਣੀ ਕਿਰਤ ਨੂੰ ਪਹਿਲ ਦਿੰਦਾ ਆ। ਧਿਆਨ ਨਾਲ ਦੇਖੋ ਜੀ।